कितने बिचे ना पाँ एक सौ बारा भी लानी है ऑर्गेनाइज्ड ट्राइंग माइनर ऑर्गेनाइज्ड ट्राइंग चाहिए स्नैचिंग तो अलावा तो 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 कोई हो स्नैचिंग चोरी ज़्यादा चोरी क्या मेजॉरिटी है ना तो यही है तेंसु बनाए देता है तेंसु हो गया ਸਰ ਸਾਰੇ ਦਾਮ ਹੈ ਜੀ ਸੌਣ ਰਹੇ ਸੀ ਠੀਕ ਹੈ ਬੋਰਡਰ ਤੇ ਕੋਲ ਹਲੇ ਦੇ ਕਿੰਨੇ ਮੁਕਦਮੇ ਆ ਗਏ ਤੇ ਇਹ ਜਿਹੜਾ ਫੜਿਆ ਹੈਗਾ ਆਪਾਂ ਮੰਗਲ ਇਹਦੇ ਤੇ 22 ਮੁਕਦਮੇ ਹੈਗੇ ਆ ਓਕੇ ਹਾਂ 26 ਇਹਦਾ ਹੋ ਵੀ ਗਿਆ ਉਹ ਵੀ ਬੰਦੇ ਨੇ ਓਕੇ ਅਰਵਲ ਦੇ ਥੇਕੇ ਹੋਵੇ ਬਾਤ ਨੂੰ ਹੀ ਦੇਖੋਗੇ ਜਿਹੜਾ ਪਹਿਲਾਂ ਗਾਇਆ ਸੀ ਚਨਾਬ ਦੀ ਇਹਨਾਂ ਦੀ ਕਮਿਊਨਿਟੀ ਹੈਗੀ ਉੱਥੇ ਓਕੇ ਤੇ ਉੱਥੇ ਇਹੀ ਕੰਮ ਕਰਦੇ ਸਾਰੇ ਠੀਕ ਹੈ ਗੈਂਗ ਦਾ ਐਸਐਸ ਨੂੰ ਅਜੇ ਨਾ ਕਲੀਅਰ ਨਹੀਂ ਹੈਗਾ ਹੂੰ ਸਪੈਕਟਿਡ ਬੰਦੇ ਦੇ ਵਾਸਤੇ ਹੈ ਰਹੀ ਹੈ ਕਈ ਵੰਗੰਜਾ ਪਾਣੀਗਲਾ ਕੇਸ ਵੈਸੀ ਐਮਰਜ ਉਹ ਵੀ ਮੇਰੇ ਖਿਆਲ ਸ਼ਾਮ ਨੂੰ ਨੇਪਲ ਪਲਵਾਰ ਤੋਂ ਜਿਹੜੇ ਮਾਨਯੋਗ ਸੀਐਮ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਸਤਿਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਗਾਧਾ ਸਰ ਦੇ ਦਿਸ਼ਾ-ਨਿਰਦੇਸ਼ੇਠ ਪੰਜਾਬ ਪੁਲਿਸ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਅੱਜ ਇੱਕ ਜਿਹੜੀ ਵੱਡੀ ਸਫਲਤਾ ਮਿਲੀ ਹੈ ਜਿਹਦੇ ਵਿੱਚ ਇੱਕ ਇੰਟਰ ਸਟੇਟ ਸਨੇਚਰਸ ਦਾ ਗੈਂਗ ਜਿਹੜਾ ਕਿ ਫੜਿਆ ਗਿਆ ਹੈ ਕੁਝ ਦਿਨ ਪਹਿਲਾਂ 29 ਨਵੰਬਰ ਨੂੰ ਇੱਕ ਚਾਹਲਗਰ ਫਗਵਾੜੇ ਦੇ ਵਿੱਚ ਇਕ ਬਹੁਤ ਹੀ ਸੈਂਸੇਸ਼ਨਲ ਸਨੇਚਿੰਗ ਹੋਈ ਸੀ ਜਿਹਦੇ ਵਿੱਚ ਇੱਕ ਲੇਡੀ ਦਾ ਮੰਗਲ ਸੂਤਰ ਨੂੰ ਸਨੇਚ ਕਰ ਲਿਆ ਸੀਗਾ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਜਿਹੜਾ ਮੁਕਦਮਾ ਇਹਦੇ ਚ ਦਰਜ ਕੀਤਾ ਗਿਆ ਸੀਗਾ ਅਤੇ ਮੁਕਦਮੇ ਦੀ ਤਫਤੀਸ਼ ਨੂੰ ਅੱਗੇ ਵਧਾਉਣ ਲਈ ਵੱਖ-ਵੱਖ ਜਿਹੜੀ ਸੀਆਈਏ ਦੀ ਟੀਮਸ ਤੇ ਹੋਰ ਟੀਮਾਂ ਜਿਹੜੀ ਡਿਪਿਊਟ ਕੀਤੀ ਗਈ ਸੀਗੀਆਂ ਇਨਵੈਸਟੀਗੇਸ਼ਨ ਕਰਦੇ ਹੋਏ ਸੀਸੀਟੀਵੀ ਫੁਟੇਜ ਟਰੈਕ ਕਰਦੇ ਅਤੇ ਹੋਰ ਇੰਟੈਲੀਜੈਂਸ ਤੇ ਮੱਧੇ ਨਜ਼ਰ ਲੱਗਦੇ ਹੋਏ ਆਪਾਂ ਜਿਹੜੇ ਕਪੂਰਥਲਾ ਪੁਲਿਸ ਨੇ ਦੋ ਦੋਸ਼ੀ ਜਿਹੜੇ ਰੈਸਟ ਕੀਤੇ ਹਨ ਜਿਹਦੇ ਵਿੱਚ ਇੱਕ ਦੋਸ਼ੀ ਦਾ ਨਾਮ ਹੈਗਾ ਰਾਜਵੀਰ ਪੁੱਤਰ ਓਮ ਸਿੰਘ ਵਾਸੀ ਅਲੀ ਨਗਰ ਥਾਣਾ ਜਿੰjani ਥਣਸ਼ਾ ਜਿਲ੍ਹਾ ਸ਼ਾਮਲੀ ਯੂਪੀ ਅਤੇ ਦੂਜਾ ਮੰਗਲ ਪੁੱਤਰ ਸਤਪਾਲ ਅਨੀਲਗਰ ਦੇ ਰਹਿਣ ਵਾਲੇ ਹੈ ਥਾਣਾ ਸ਼ਾਮਲੀ ਦੇ ਮੁੱਢਲੀ ਪੁਛਕਿਸ਼ ਛੇ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਤੇ ਪਹਿਲਾਂ ਵੀ ਕਾਫੀ ਸੰਗੀਨ ਜਿਹੜੇ ਮੁਕਦਮੇ ਦਰਜ ਹਨ ਮੰਗਲ ਦੇ ਉੱਤੇ 26 ਪਰਚੇ ਆਲਰੇਡੀ ਹੀ ਵਕਫਕ ਸਟੇਟ ਦੇ ਵਿੱਚ ਦਰਜ ਹਨ ਅਤੇ ਰਾਜਵੀਰ ਦੇ ਉੱਤੇ ਤਿੰਨ ਮੁਕਦਮੇ ਜਿਹੜੇ ਵਕਫਕ ਸਟੇਟ ਦੇ ਜਿਹੜੇ ਦਰਜ ਹਨ ਕੁੱਲ ਮਿਲਾ ਕੇ ਇਹਨਾਂ ਤੇ ਜਿਹੜੇ 26 ਮੁਕਦਮੇ ਆਊਟ ਆਫ ਸਟੇਟ ਦੇ ਹਨ ਅੱਛੇ 10 ਮੁਕਦਮੇ ਜਿਹੜੇ ਇਸ ਆਪਣੇ ਪੰਜਾਬ ਦੇ ਵਿੱਚ ਹੀ ਦਰਜ ਹਨ ਇਸ ਇਹ ਦੋਵਾਂ ਦੋਸ਼ੀਆਂ ਦੀ ਅਰੈਸਟ ਦੇ ਨਾਲ ਆ ਕਾਫੀ ਜ਼ਿਆਦਾ ਮੁਕਦਮੇ ਸਾਡੇ ਟ੍ਰੇਸ ਹੋ ਗਏ ਹਨ ਜਿੱਦਾਂ ਕਿ ਅ 13 ਅਕਤੂਬਰ ਨੂੰ ਇਸ ਸਾਲ ਦੇ ਵਿੱਚ ਹੀ ਹਰਗੋਬਿੰਦ ਨਗਰ ਫਗਵਾੜੇ ਦੇ ਵਿੱਚ ਇੱਕ 골ਡ ਚੇਨ ਇਹਨਾਂ ਨੇ ਸਨੇਚ ਕੀਤੀ ਸੀ 7 ਨਵੰਬਰ 2024 ਦੇ ਵਿੱਚ ਹੀ ਹੁਸ਼ਿਆਰਪੁਰ ਰੋਡ ਫਗਵਾੜੇ ਦੇ ਵਿੱਚ ਵੀ ਇਹਨਾਂ ਨੇ ਇੱਕ ਲੇਡੀ ਤੋਂ 골ਡ ਚੇਨ ਸਨੇਚ ਕੀਤੀ ਸੀ 26 ਨਵੰਬਰ 2024 ਵਿੱਚ ਅਰਬਨ ਐਸਟੇਟ ਵਿੱਚੋਂ ਫਗਵਾੜੇ ਵਿੱਚੋਂ ਇੱਕ 골ਡ ਚੇਨ ਇੱਕ ਲੇਡੀ ਕੋਲੋਂ ਸਨੇਚ ਕੀਤੀ ਸੀਗੀ 29 ਨਵੰਬਰ 2024 ਵਿੱਚ ਚਾਹਨ ਲਗਰ 골ਡ ਚੇਨ ਜਿਹੜੀ ਮੰਗਲ ਸੂਤਰ ਵੀ ਸਨੇਚ ਕੀਤਾ ਸੀ ਇਸ ਤੋਂ ਇਲਾਵਾ ਕਮਿਸ਼ਨਰੇਟ ਲੁਧਿਆਣੇ ਦੇ ਵਿੱਚ ਵੀ 13 ਅਕਤੂਬਰ ਇਸ ਸਾਲ ਦੇ ਵਿੱਚ ਹੀ ਇਹਨਾਂ ਨੇ ਇੱਕ ਲੇਡੀ ਕੋਲੋਂ 골ਡ ਚੇਨ ਜਿਹੜੀ ਸਨੇਚ ਕੀਤੀ ਸੀ 22 ਅਕਤੂਬਰ ਨੂੰ ਵੀ ਇਹਨਾਂ ਨੇ ਇੱਕ ਜਿਹੜੀ 골ਡ ਚੇਨ ਕਨਵੈਂਟ ਸਕੂਲ ਜਿਹੜਾ ਥਾਣਾ ਨੰਬਰ 5 ਲੁਧਿਆਣੇ 'ਚ ਪੈਂਦਾ ਹੈ ਉਹਦੇ ਕੋਲੋਂ ਇਹਨਾਂ ਨੇ 골ਡ ਚੇਨ ਸਨੇਚ ਕੀਤੀ ਸੀ 30 ਅਕਤੂਬਰ ਨੂੰ ਸੇਕ੍ਰੇਟ ਹਾਰਟ ਸਕੂਲ ਸਰਾਬਾ ਨਗਰ ਵਿੱਚੋਂ ਇਹਨਾਂ ਨੇ ਜਿਹੜਾ ਇੱਕ ਪਲਸਰ ਮੋਟਰਸਾਈਕਲ ਚੋਰੀ ਕੀਤਾ ਸੀ ਜੋ ਕਿ ਇਹਨਾਂ ਨੇ ਇਸ ਵਾਰਦਾਤ ਦੇ ਵਿੱਚ ਵੀ ਵਰਤਿਆ ਗਿਆ ਸੀਗਾ ਜੋ ਕਿ ਇਸ ਵਾਰਦਾਤ ਦੇ ਵਿੱਚ ਇਹਨਾਂ ਦੇ ਫੜੇ ਜਾਣ ਨਾਲ ਇਹ ਪਲਸਰ 200 ਸੀਸੀ ਵਾਲਾ ਮੋਟਰਸਾਈਕਲ ਵੀ ਰਿਕਵਰ ਹੋਇਆ ਹੈ ਇਹਦੇ ਨਾਲ ਇੱਕ ਮੰਗਲ ਸੂਤਰ ਤੇ ਦੋ ਜਿਹੜੀ ਚੈਨਾ ਇਹਨਾਂ ਨੇ ਸਨੇਚ ਕੀਤੀਆਂ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਹਨ ਇਸ ਤੋਂ ਇਲਾਵਾ ਇੱਕ ਇਹਨਾਂ ਦਾ ਸਨੇਚਿੰਗ ਦਾ ਮੁਕਦਮਾ ਰੋਪੜ ਦੇ ਵਿੱਚ ਵੀ ਦਰਜ ਹੋਇਆ ਹੈਗਾ ਥਾਣਾ ਨੰਗਲ ਦੇ ਵਿੱਚ ਅਤੇ हिमाचल प्रदेश ਦੇ ਵਿੱਚ ਵੀ ਥਾਣਾ ਨਾਲਾਗੜ ਦੇ ਵਿੱਚ ਇਹਨਾਂ ਨੇ ਇੱਕ 28 ਨਵੰਬਰ ਨੂੰ ਇੱਕ ਸਨੇਚਿੰਗ ਕੀਤੀ ਸੀ ਜ ਜਦੇ ਵਿੱਚ ਇੱਕ ਲੇਡੀ ਕੋਲੋਂ ਬੋਲਟੀਆਂ ਇਹਨਾਂ ਨੇ ਸਨੇਚ ਕੀਤੀ ਸੀ ਜਿਹੜਾ ਪੁਛ ਵਿੱਚ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਇਹ ਲੋਕਾਂ ਨੇ ਇੱਕ ਕਪੜਾ ਗੈਂਗ ਬਣਾਇਆ ਹੋਇਆ ਹੈ ਗੈਂਗ ਦੇ ਵਿੱਚ ਟੋਟਲ ਤਕਰੀਬਨ 76 ਮੁਕਦਮੇ ਟੋਟਲ ਗੈਂਗ ਦੇ ਉੱਤੇ ਸਨੇਚਿੰਗ ਦੇ ਦਰਜ ਹਨ ਮੋਡਸ ਆਪਰੇਂਡੀ ਸੀਗਾ ਕਿ ਇੱਕ ਇਲਾਕੇ ਵਿੱਚ ਕੁਝ ਸਨੇਚਿੰਗਸ ਕਰਕੇ ਇਮੀਡੀਏਟਲੀ ਸਲਾਚ ਕੀਤਾ ਹੋਇਆ ਜਿਹੜਾ ਜੋ ਵੀ ਵੈਲਿਊਏਬਲਸ ਹੈਗੇ ਆ ਇਮੀਡੀਏਟਲੀ ਇਹ ਕਿਸੇ ਬੰਦੇ ਰਾਹੀਂ ਵਾਪਸ ਸ਼ਾਮਲੀ ਆਪਣੇ ਜਿਹੜੇ ਅਕੰਪਲਿਸਸ ਹੈ ਉਹਨਾਂ ਕੋਲ ਭੇਜਦੇ ਸੀਗੇ ਅਤੇ ਫਿਰ ਮੁੜ ਕੇ ਕਿਸੇ ਹੋਰ ਸਟੇਟ ਦੇ ਵਿੱਚ ਜਿਹੜੀ ਇਹ ਸਨਾਚਿੰਗ ਦੀ ਵਾਰਦਾਤ ਕਰਦੇ ਸੀਗੇ ਅਸਰ ਕਿੰਨੇ ਜਣੇ ਜੁੜੇ ਸੀਗੇ ਇਸ ਗੈਂਗ ਦੇ ਵਿੱਚ ਜਿਹੜੀ ਇਨੀਸ਼ੀਅਲ ਪੜਤਾਲ ਦੇ ਵਿੱਚ ਇੱਕ ਹੋਰ ਬੰਦਾ ਜਿਹੜਾ ਫਿਗਰ ਹੋਇਆ ਕਪੂਰਥਲਾ ਪੁਲਿਸ ਵੱਲੋਂ ਇੱਕ ਸਪੈਸ਼ਲ ਟੀਮ ਜਿਹੜੀ ਨਿਯੁਕਤ ਕਰਕੇ ਜਿਹੜੀ ਸ਼ਾਮਲੀ ਜ਼ਿਲ੍ਹੇ ਦੇ ਵਿੱਚ ਭੇਜ ਦਿੱਤੀ ਗਈ ਹੈ ਜਿਹਦੇ ਵਿੱਚ ਡੂੰਘਾਈ ਨਾਲ ਪੜਤਾਲ ਵੀ ਕੀਤੀ ਜਾ ਰਹੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਹੋਰ ਵੀ ਜਿਹੜੇ ਇਹਦੇ ਗੈਂਗ ਮੈਂਬਰਸ ਜਿਨ੍ਹਾਂ ਨੇ ਇੱਥੇ ਕ੍ਰਾਈਮ ਕੀਤਾ ਹੈਗਾ ਹੈ ਅਤੇ ਜੋ ਇਹਨਾਂ ਨੇ ਸਨੇਚਿੰਗਸ ਤੇ ਜਿਹੜੇ ਵੈਲਿਊਏਬਲ ਸਨੇਚ ਕੀਤੇ ਆ ਉਹਨਾਂ ਦੀ ਵੀ ਰਿਕਵਰੀ ਹੋਊਗੀ ਜਿਹੜਾ ਸਮਾਨ ਸਨੇਚ ਕਰਦੇ ਸੀਗੇ ਉੱਥੇ ਜਾ ਕੇ ਵੇਚ ਦਿੰਦੇ ਸੀਗੇ ਜਾਂ ਡਰੱਗ ਵੀ ਯੂਜ਼ ਕਰਦੇ ਸੀ ਕਿਸ ਚੀਜ਼ ਦੇ ਕਰਦੇ ਸੀ ਇਦਾਂ ਕੋਈ ਸਾਹਮਣੇ ਆ ਇਹ ਬਿਲਕੁਲ ਜਿਵੇਂ ਕਿ ਮੈਂ ਦੱਸਿਆ ਸਾਡੀ ਟੀਮਸ ਆਲਰੇਡੀ ਸ਼ਾਮਲੀ ਦੇ ਵਿੱਚ ਡੂੰਘਾਈ ਨਾਲ ਯੂਪੀ ਪੁਲਿਸ ਦੇ ਨਾਲ ਰਲ ਕੇ ਇੱਕ ਵਧੀਆ ਜਿਹੜੀ ਡੂੰਘਾਈ ਨਾਲ ਤਫ਼ਤੀਸ਼ ਕਰ ਰਹੀ ਹੈਗੀ ਹੈ ਤੇ ਜਿੱਦਾਂ ਹੀ ਤਫ਼ਤੀਸ਼ ਦੀ ਜਿਹੜੀ ਡਿਟੇਲ ਸਾਹਮਣੇ ਆਉਂਦੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਲੋਕਲ ਵੀ ਕਿਸੇ ਤੋਂ ਇਨਫੋਰਮੇਸ਼ਨ ਲੈਂਦੇ ਕੋਈ ਲੋਕਲ ਵੀ ਲਿੰਕ ਕਰਦੇ ਹਾਂ ਕਿਸੇ ਨਾਲ ਆ ਬੇਸਿਕਲੀ ਇਹ ਏਰੀਆ ਆਪਣਾ ਚੇਂਜ ਕਰਦੇ ਰਹਿੰਦੇ ਸੀ ਤੇ ਇਹ ਗੁਰੇਸ਼ ਕਰਦੇ ਸੀ ਕਿ ਲੋਕਲ ਕਿਸ ਨਾਲ ਕੰਟੈਕਟ ਬਣਾਉਂ ਮੰਗਲ ਦੇਵ ਤੇ ਜਿਹੜੇ 26 ਮਾਮਲੇ ਦਰਜ ਹੈ ਇਹ ਵੀ 3-4 ਸਾਲਾਂ ਤੋਂ ਜ਼ਿਆਦਾ ਸਟਾਰਟਿੰਗ ਹੋਣੀ ਸੀ 2015 ਦਾ ਕੇਸ ਉਸ ਟਾਈਮ ਤੋਂ ਇਹਨੇ ਸਟਾਰਟ ਹੋਇਆ ਇਹਨੂੰ ਕਰਨੇ ਕੁਝ ਕਾਨੂੰਨੀ ਕਾਰਵਾਈ ਦੇ ਹੋ ਗਏ ਇਨਵੈਸਟੀਗੇਸ਼ਨ ਏਟ ਟੂ ਦਾ ਮੈਟਰ ਆਫ ਇਨਵੈਸਟੀਗੇਸ਼ਨ ਅਸੀਂ ਕਲੀਅਰਲੀ ਨਹੀਂ ਦੱਸ ਸਕਦੇ ਇਹਨਾਂ ਨੂੰ ਕਿਹਨਾਂ ਟ੍ਰੇਸ ਕੀਤਾ ਇਹਨਾਂ ਨੂੰ ਜਿਵੇਂ ਕਿ ਮੈਂ ਦੱਸਿਆ ਹਿਊਮਨ ਇੰਟੈਲੀਜੈਂਸ ਅਤੇ ਸੀਸੀਟੀਵੀ ਫੁਟੇਜਸ ਨੂੰ ਟਰੈਕ ਕਰਕੇ ਅਸੀਂ ਇਹਨਾਂ ਨੂੰ ਟ੍ਰੇਸ ਕੀਤਾ ਹੈਗਾ ਇਹਦੇ ਵਿੱਚ ਅਸੀਂ ਅੱਜ ਇਹਨਾਂ ਨੂੰ ਜੱਜ ਸਾਹਿਬ ਕੋਲ ਪੇਸ਼ ਕਰਕੇ ਜਿਹੜਾ ਇਹਨਾਂ ਦਾ 4 ਦਿਨ ਦਾ ਅਸੀਂ ਰਿਮਾਂਡ ਵੀ ਲੈ ਲਿਆ ਹੈਗਾ ਤਾਂ ਇਹਨਾਂ ਦੀ ਹੋਰ ਹੋਰ ਡੂੰਘਾਈ ਨਾਲ ਜਿਹੜੀ ਜਿਹੜੀ ਪੁੱਛ ਪੜਤਾਲ ਕਰਕੇ ਤਫ਼ਤੀਸ਼ ਨੂੰ ਅੱਗੇ ਬਤਾਵਾਂ ਕਿ ਕਿੰਨੀਆਂ ਸਟੇਟਾਂ 'ਚ ਵਾਰਦਾਤਾ ਕਰ ਚੁੱਕੇ ਨੇ ਇਹ ਤਕਰੀਬਨ 7 ਤੋਂ 8 ਸਟੇਟਾਂ 'ਚ ਜਿਹੜੀ ਵਾਰਦਾਤਾ ਕਰ ਚੁੱਕੇ ਆ ਇਨਕਲੂਡਿੰਗ ਪੰਜਾਬ ਹਰਿਆਣਾ ਦਿੱਲੀ ਯੂਪੀ ਜਿਹੜਾ ਤੇਲੰਗਾਨਾ ਅਤੇ ਮਹਾਰਾਸ਼ਟਰਾ ਤੇ ਹੋਰ ਹੋਰ ਸਟੇਟਸ ਜਿਹੜੇ ਹੈਗੇ ਉੱਥੇ ਇਹਨਾਂ ਨੇ ਵਾਰਦਾਤਾ ਕੀਤੀ ਹੈ ਜਿਹੜੀ ਵਾਰਦਾਤਾ ਕਰਦੇ ਸੀ ਕਿ ਇਹ ਸਿਰਫ ਚੰਨੀ ਕੋਲ ਕੁਝ ਇਦਾਂ ਦੀ ਵਾਰਦਾਤਾ ਹੈ ਕੋਈ ਵੱਡੀ ਵਾਰਦਾਤਾ ਨਹੀਂ ਜਾਂਦੀ ਨੇ ਬਿਲਕੁਲ ਹਜੇ ਤੱਕ ਜਿਹੜੇ ਇਹਨਾਂ ਦੇ ਮੁਕਦਮੇ ਸਾਹਮਣੇ ਆ ਪ੍ਰਾਇਮਰੀਲੀ ਗੈਂਗ ਜਿਹੜਾ ਸਨੇਚਿੰਗਸ ਦੇ ਵਿੱਚ ਹੀ ਇਨਵੋਲਡ ਹੈਗਾ ਬਟ ਇਹ ਤੋਂ ਵੀ ਨਾ ਨਹੀਂ ਕੀਤਾ ਜਾ ਸਕਦਾ ਕਿ ਇਹ ਕੋਈ ਵੱਡੀ ਵਾਰਤਾ ਇਹਨਾਂ ਨੇ ਨਹੀਂ ਕੀਤੀ ਹੈ ਉਹ ਅਸੀਂ ਉਹਦੀ ਪੜਤਾਲ ਕਰ ਰਹੇ ਹਾਂ